ਬਲਕਿ ਕੀ ਤੁਹਾਡਾ ਨਾਮ ਆ? ਮੇਰਾ ਨਾਮ ਜਸਮੀਤ ਕੋਰ। ਤੇ ਭਾਈ ਸਾਹਿਬ ਕਦੋਂ ਗਏ ਸੀ ਇਹ ਘਰੋਂ? ਉਹ ਤੇ ਸਵੇਰੇ ਪਾਉਣੇ ਸੀ ਗਏ ਨੇ। ਅੱਛਾ। ਤੇ ਕਿ ਕਿ ਆ ਕੇ ਲੇ ਗੋ ਜੀ ਨਹੀਂ ਜਾਂਦੇ ਪਰ ਉਹ ਰਾਮਿਆ ਉੱਥੇ ਬਰਸੀ ਹੈ ਤੇ ਮੈਂ ਉੱਥੇ ਚੱਲਿਆ। ਕਿਹਦੀ ਬਰਸੀ ਸੀ? ਪਤਾ ਨਹੀਂ ਕਿ ਮੈਂ ਨਹੀਂ ਕਦੀ ਨਹੀਂ ਪੁੱਛ ਕੇ ਸੀ ਕੀਤੀ। ਹੁਣ ਬੱਚਿਆਂ ਨੇ। ਪਤਾ ਕੋ ਖਲਦੇ ਗਏ ਸੀ ਬਲਕਿ ਤੇ ਮਾਰ ਸਾ ਕੱਲੂ ਗਏ ਸੀਗੇ। ਨਹੀਂ ਉਹ ਅੱਜ ਹੀ ਗਏ ਨੇ। ਕੱਲ ਹੋਰ ਕਿਤੇ ਪਰੋਰਾ ਨਹੀਂ ਉੱਥੇ ਗਏ ਹੋਣ। ਤੁਹਾਨੂੰ ਵੀ ਸੂਚਨਾ ਮਿਲ ਗਈ ਹੋਣਾ। ਮੈਨੂੰ ਤੇ ਮੈਂ ਤਾਂ ਇੱਥੇ ਪਰ ਆ ਲੰਮੀ ਪਈ ਹੈ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਆ ਖੜਕਾਇਆ। ਤੇ ਮੈਂ ਉਹ ਕਿ ਦੁਆ ਖੋਲਿਆ ਤੋ ਨਾ ਖਤੇਂ ਦੀ ਖਬਰ ਮੈਂ ਹਾ ਤੇ ਮੈਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਠੀਕ ਸਤਾ ਉਹਨਾਂ ਦੇ ਪਾਜੀ ਕਿੱਥੇ ਹਾਂ ਮੈਂ ਅੰਕਲ ਮੈਂ ਉਹ ਅੰਬਸਰ ਕੇ ਜਾਂਦੇ ਆ ਗੱਲ ਹੋਈ ਹੈ ਤਾਂ ਮਤਲਬ ਕੀ ਗੱਲਬਾਤ ਹੋਈ ਹੈ ਨਾ ਮਿਲ ਨੂੰ ਗੱਲਬਾਤ ਕਰਨ ਤੁਸੀਂ ਵੀ ਸੀ ਪਾਲ ਨੂੰ ਕੋਲ ਚਲੇ ਗਏ ਮੈਨੂੰ ਨਹੀਂ ਆਛੇ ਇਹ ਪਹਿਨਾ ਵੀ ਨਾ ਤੁਸੀਂ ਗੱਲ ਕੀਤੀ ਸਿੱਖੀ ਬਾਤ ਪਤਾ ਲੱਗਾ ਪਾਜੀ ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਿਹਾ ਸਾਰਿਆਂ ਨੂੰ ਪਤਾ ਨਹੀਂ ਆ ਇਹ ਨਹੀਂ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ

ਨੇ ਉਹ ਕਰ ਕੁਝ ਨਹੀਂ ਕਹਿ ਕੇ ਗਏ। ਬਸ ਚਲੇ ਗਏ ਨੇ ਪਉਣੇਸ਼ੀ ਇਹ ਟੈਮ ਹੋ ਗਿਆ ਬਸ ਦਾ ਟੈਮ ਹੋ ਗਿਆ ਬਸ ਇੰਨੀ ਗੱਲ ਕਹਿ ਕੇ। ਬਸ ਦਾ ਜੋ ਜੋ ਦਾ ਸਹੀ ਕੀਤਾ। ਨਾ ਮੈਨੂੰ ਨਹੀਂ ਲੱਗਦਾ ਸੀ। ਉਹਨੇ ਹੁਣ ਇੰਨਾ ਕੰਮਾਂ ਵਾਲ ਹੈਗੇ ਹੋ ਪਤਾ ਨਹੀਂ ਕੀ ਲੋ। ਇੱਦਿ ਜਵਾਤੀ ਉਹ ਤਾਂ ਕੀਤਾ ਹੋਈ। ਪਤਾ ਨਹੀਂ ਜੀ ਹੁਣ ਇਹ ਤਾਂ ਹੁਣ ਮਿਲਾਂਗੇ ਤੇ ਫੇਰੀ ਪਤਾ ਲੱਗੂ। ਤਰ ਲੱਗਦਾ ਗਲਤ ਕੀਤਾ ਜੋ। ਗਲਤ ਪੰਦੇ ਗਲਤ ਅੱਗੇ ਵੀ ਗਲਤ ਪਾਈ ਹੋਣੀ ਗਲਤੀ ਪਾਉਣੇ। ਪਤਾ ਨਹੀਂ ਕੀ ਤੁਹਾਡਾ ਨਾਮ ਆ? ਮੇਰਾ ਨਾਮ ਜਸਮੀਤਪੁਰ। ਤੇ ਭਾਈ ਸਾਹਿਬ ਕਦੋਂ ਗਏ ਸੀ? ਉਹ ਤੁਸੀਂ ਇਹ ਰਵਾਂਡ ਚਲੇ ਗਏ ਨੇ। ਅੱਛਾ। ਇਹ ਕਿ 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 ਦੇਖੋ। ਉਹ ਜਿੰਨੀ ਜਾਂਦੇ ਪਰ ਉਹ ਰਾਮਿਆ ਉੱਥੇ ਬਰਸ਼ੀ ਹੈ ਤੇ ਮੈਂ ਉੱਥੇ ਚੱਲਿਆ। ਕਿਹਦੀ ਬੱਸੀ? ਪਤਾ ਨਹੀਂ ਕਿ ਮੈਂ ਨਹੀਂ ਕਦੀ ਨਹੀਂ ਪੁੱਛ ਕੇ ਕੀਤੀ। ਹੁਣ ਬੱਸੀਆਂ ਨੇ। ਪਤਾ ਕੋ ਖਲਦੇ ਗਏ ਸੀ ਬਲਕਿ ਤੇ ਮਾਰ ਸਾ ਕਾਲੂ ਗਏ ਸੀਗੇ। ਨਹੀਂ ਉਹ ਅੱਜ ਹੀ ਗਏ ਨੇ। ਕੱਲ ਹੋਰ ਕਿਤੇ ਪਰ ਹੋਰਾਂ ਨੇ ਉੱਥੇ ਗਏ ਹੋਣ। ਤੁਹਾਨੂੰ ਵੀ ਸੂਚਨਾ ਮਿਲਣੀ ਹੋਣੀ। ਮੈਨੂੰ ਤੇ ਮੈਂ ਤਾਂ ਇੱਥੇ ਪਰ ਆ ਲੰਮੀ ਪਈ ਹੈ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਆਉਟ ਕੇ ਬੂਹਾ ਖੋਲਿਆ ਤੇ ਉਹਨਾਂ ਨੇ ਕਹਿੰਦੇ ਖਬਰ ਕਿ ਮੈਂ ਹਾਂ ਤੇ ਮੈਨੂੰ ਨਹੀਂ ਪਤਾ। ਉਹਨਾਂ ਨੇ ਮੈਨੂੰ ਦੱਸਿਆ। ਇਹ ਸਤਾ ਉਹਨਾਂ ਕੇ ਪਾਜੀ ਕਿੱਥੇ ਅੰਕਲ ਮੈਂ ਅੰਕਲ ਮੈਂ ਉਹ ਅੰਬਸਰ ਕੇ ਜਾਂਦੇ ਆ ਗੱਲ ਹੋਈ ਹੈ। ਪਰ ਮਤਲਬ ਕਿ ਗੱਲਬਾਤ ਹੋਈ ਹੈ। ਨਾ ਮੈਨੂੰ ਗੱਲਬਾਤ ਕੁਝ ਵੀ ਸੀ ਪਾਲ ਦੀ ਗੋੜ ਚਲੇ ਗਈ। ਨਹੀਂ ਨਹੀਂ। ਇਹ ਪਹਿਨਾ ਵੀ ਨਾਲ ਚਰਚ ਕੀਤੀ ਸਿੱਖੀ ਵਾਸਤੇ ਪਤਾ ਲੱਗਾ। ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਿਹਾ ਸਾਰਿਆਂ ਨੂੰ ਪਤਾ ਨਹੀਂ ਆ ਇੰਨੀ ਹੁ ਜਾਣਕਾਰੀ ਨਹੀਂ ਮੇਰੇ ਕੋਲ ਹੈ। ਬਸ ਕੀ ਵਾਸਤੇ ਕਾਬੀ ਹੋ ਗਏ ਤਲ ਚੁੱਕੇ ਆਗੇ। ਹਾਂਜੀ ਉਹ ਤੇ 84 ਦੇ ਤੁਰੇ ਨੇ। ਕਾਬੀ ਸਾਹਿਬ ਜ਼ਿਲ੍ਹਾ ਜਿਹੜੇ ਮਾਦ

ਲੇਕਿਨ ਉਹਨੇ ਕਿਹਾ ਟੈਮ ਹੋ ਗਿਆ ਬੱਸ ਦਾ ਟੈਮ ਹੋ ਗਿਆ ਬੱਸ ਇੰਨੀ ਗੱਲ ਕਹਿ ਕੇ ਤੇ ਬੱਸ ਦਾ ਜੋ ਜੋਗ ਦਾ ਸਹੀ ਕੀਤਾ ਨਾ ਮੈਨੂੰ ਨਹੀਂ ਲੱਗਦਾ ਸੀ ਉਹਨੇ ਹੁਣ ਇੰਨਾ ਕੰਮਾਂ ਵਾਲਾ ਹੈਗੇ ਪਤਾ ਨਹੀਂ ਕੀ ਹੋਇਆ ਇੱਦਿ ਤਵਾਚੀ ਉਹ ਤਾਂ ਕੀਤਾ ਹੋਈ ਪਤਾ ਨਹੀਂ ਜੀ ਹੁਣ ਇਹ ਤਾਂ ਹੁਣ ਮਿਲਾਂਗੇ ਤੇ ਫੇਰੀ ਪਤਾ ਲੱਗਦਾ ਤਾਂ ਲੱਗਦਾ ਗਲਤ ਕੀਤਾ ਜੋਗ ਗਲਤ ਪੰਦੇ ਹੀ ਗਲਤ ਅੱਗੇ ਵੀ ਗਲਤ ਪਾਈ ਹੋਣੀ ਗਲਤੀ ਪਾਉਣੇ